ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਆਪਣੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਇੱਕ ਹੋਰ ਜਿਹੜੀ ਨਿਰਾਸ਼ਾਜਨਕ ਖਬਰ ਸਾਹਮਣੇ ਆ ਰਹੀ ਹੈ ਸਿੱਖਿਆ ਵਿਭਾਗ ਵੱਲੋਂ ਕਿ ਵੱਖ-ਵੱਖ ਯੂਨੀਅਨ ਵੱਲੋਂ ਜਿਹੜੀ ਉਹ ਮੀਟਿੰਗ ਰੱਖੀ ਗਈ ਸੀ ਸਿੱਖਿਆ ਵਿਭਾਗ ਦੇ ਨਾਲ, ਚਾਹੇ ਉਹ ਈਟੀਟੀ ਕੇਡਰ ਸੀ, ਮਾਸਟਰ ਕੇਡਰ ਸੀ, ਇਕਤਾਲੀ ਇਕਾਹਠ ਸੀ ਜਾਂ ਹੋਰ ਵੀ ਬਹੁਤ ਸਾਰੀਆਂ, ਚਾਹੇ ਉਹ ਈਟੀਟੀ ਟੈਟ ਪਾਸ ਸੀ ਜਾਂ ਪੇ ਸਕੇਲ ਨਾਲ ਸੰਬੰਧਿਤ ਜਾਂ ਯੂਨੀਅਨ ਡੀਟੀਐਫ ਦੇ ਬਹੁਤ ਸਾਰੇ ਮਸਲੇ ਜਿਹੜੇ ਸੀ ਉਹ ਮੀਟਿੰਗ ਦੇ ਵਿੱਚ ਹੋਣੇ ਸੀ, ਪਰ ਸਿੱਖਿਆ ਵਿਭਾਗ ਵੱਲੋਂ ਉਹ ਮੀਟਿੰਗ ਪੋਸਟਪੋਨ ਕਰ ਦਿੱਤੀ ਗਈ ਹੈ, ਭਾਵ ਅਗਲੀ ਕਾਰਵਾਈ ਲਈ ਜਿਹੜੀ ਉਹ ਇੱਕ ਵਾਰ ਰੱਦ ਕਰ ਦਿੱਤੀ ਗਈ ਹੈ। ਸੋ ਆਉਣ ਵਾਲੇ ਦਿਨਾਂ 'ਚ ਕਿਹੜੀ ਡੇਟ ਦਿੱਤੀ ਗਈ ਹੈ ਤੇ ਕੀ ਕਾਰਨ ਹੈ, ਆਪਾਂ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਕੈਬਨਿਟ ਸਬ ਕਮੇਟੀ ਦੀ ਮੀ ਜਿਹੜੀ ਮੀਟਿੰਗ ਹੈ, ਉਹ ਮਿਤੀ ਤਿੰਨ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਜਿਹੜੀ ਹੋਣੀ ਸੀ ਵੱਖ-ਵੱਖ ਯੂਨੀਅਨ ਦੇ ਨਾਲ, ਉਹ ਮੀਟਿੰਗ ਹੁਣ ਪੋਸਟਪੋਨ ਕਰ ਦਿੱਤੀ ਗਈ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਦੀਆਂ ਤਿਆਰੀਆਂ ਸੰਬੰਧੀ ਰੁਝੇਵਿਆਂ ਕਾਰਨ ਮੁਲਤਵੀ ਕੀਤੀ ਜਾਂਦੀ ਹੈ। ਅਗਲੀ ਜਿਹੜੀ ਮੀਟਿੰਗ ਹੈ, ਉਸ ਦੇ ਲਈ ਜਿਹੜਾ ਉਹ ਸੂਚਿਤ ਕਰ ਦਿੱਤਾ ਜਾਏਗਾ। ਸੋ ਫਿਲਹਾਲ ਇਹ ਕਹਿ ਕੇ ਉਸ ਮੀਟਿੰਗ ਨੂੰ ਪੋਸਟਪੋਨ ਕੀਤਾ ਗਿਆ ਕਿ ਜਿਹੜਾ ਉਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦਿਹਾੜੇ ਨਾਲ ਸਮਰਪਿਤ ਜਿਹੜਾ ਉਸ ਨਾਲ ਰਿਲੇਟਡ ਕੁਛ ਕੁ ਜਿਹੜੀ ਉਹ ਕਾਰਵਾਈ ਕਰ ਰਹੇ ਹੁਣ ਤਿਆਰੀਆਂ ਚੱਲ ਰਹੀਆਂ, ਇਸੇ ਕਰਕੇ ਜਿਹੜੀ ਮੀਟਿੰਗ ਉਹ ਪੋਸਟਪੋਨ ਕੀਤੀ ਗਈ ਹੈ। ਠੀਕ ਹੈ ਜੀ, ਇਹਦੇ ਨਾਲ ਹੀ ਸਬ ਕਮੇਟੀ ਦੀ ਮੀਟਿੰਗ ਇੱਕ ਦਸ ਤਰੀਕ ਨੂੰ ਵੀ ਹੋਣੀ ਹੈ। ਸੋ ਦੇਖਦੇ ਹਾਂ ਕਿ ਜਿਹੜੀ ਉਹ ਮੀਟਿੰਗ ਦੁਬਾਰਾ ਦਿੱਤੀ ਜਾਂਦੀ ਹੈ ਜਾਂ ਨਹੀਂ, ਜਾਂ ਇਸੇ ਤਰ੍ਹਾਂ ਟਾਲ ਮਟੋਲਾ ਕਰਕੇ ਜਿਹੜਾ ਉਹ ਫਿਰ ਟਾਲਿਆ ਜਾਂਦਾ। ਸੋ ਦੋਸਤੋ, ਦੂਜੀ ਵੱਡੀ ਖਬਰ ਸੀ ਰਿਕਵਰੀ ਸੰਬੰਧੀ। ਹੁਣ ਸਿੱਖਿਆ ਵਿਭਾਗ ਕੀ ਕਰ ਰਿਹਾ ਰਿਕਵਰੀ ਦਾ? ਆਪਾਂ ਦੇਖਿਆ ਚਾਹੇ ਉਹ ਛਿਆਹਠ ਪੈਂਤੀ ਸੀ ਜਾਂ ਈਟੀਟੀ ਕੇਡਰ ਜਾਂ ਕਹਿ ਲਈਏ ਜਾਂ ਮਾਸਟਰ ਕੇਡਰ ਤੋਂ ਰਿਕਵਰੀ ਹੋ ਰਹੀ ਸੀ, ਪਰ ਹੁਣ ਜਿਹੜੇ ਹੈਂਡੀਕੈਪਟ ਕੈਟਾਗਰੀ ਅਧੀਨ ਭਰਤੀ ਹੋਇਆ ਹੈ ਕਰਮਚਾਰੀ, ਚਾਹੇ ਉਹ ਕਿਸੇ ਵੀ ਕੇਡਰ ਦੇ ਹੈ, ਉਹਨਾਂ ਤੋਂ ਵੀ ਰਿਕਵਰੀ ਕੀਤੀ ਜਾ ਰਹੀ ਹੈ। ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸਮੂਹ ਜਿਹੜਾ ਮੁੱਖ ਸਕੱਤਰ ਵੱਲੋਂ, ਚਲੋ ਇਹ ਆਪਾਂ ਛੱਡ ਦਿੰਦੇ ਹਾਂ, ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿੰਨੇ ਵੀ ਚਲੋ ਸਾਰਾ ਇਹ ਸੀ। ਹੁਣ ਵਿਸ਼ਾ ਕੀ ਹੈ? ਵਿਭਾਗ ਵਿੱਚ ਦਿਵਿਆਂਗਜਨ ਕੋਟੇ ਵਿੱਚ ਵਿਰੁੱਧ ਕੰਮ ਕਰ ਰਹੇ ਅਧਿਕਾਰੀਆਂ ਕਰਮਚਾਰੀਆਂ ਨੂੰ ਦਿੱਤੇ ਗਏ ਲਾਭਾਂ ਦੀ ਰਿਕਵਰੀ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਵਿਭਾਗ ਦੇ ਧਿਆਨ ਵਿੱਚ ਆਇਆ ਹੈ ਕਿ ਵੱਖ-ਵੱਖ ਵਿਭਾਗਾਂ ਵਿੱਚ ਅੰਗਹੀਣ ਕੋਟੇ ਅਧੀਨ ਸੇਵਾ ਨਿਭਾ ਰਹੇ ਜਾਂ ਰਿਟਾਇਰ ਹੋ ਚੁੱਕੇ, ਦੇਖੋ ਇਸ ਤੋਂ ਤੱਕ ਕਿ ਜਿਹੜੇ ਰਿਟਾਇਰ ਵੀ ਹੋ ਗਏ ਦੋਸਤੋ, ਉਹਨਾਂ ਤੋਂ ਵੀ ਰਿਕਵਰੀ ਦੀ ਮੰਗ ਕੀਤੀ ਜਾ ਰਹੀ ਹੈ। ਧਿਆਨ ਵਿੱਚ ਆਇਆ ਕਿ ਵੱਖ-ਵੱਖ ਚਲੋ ਕਰਮਚਾਰੀ ਜਿਨ੍ਹਾਂ ਅੰਗਹੀਣ ਸੰਬੰਧੀ ਪ੍ਰਬੰਧਕੀ ਵਿਭਾਗ ਵੱਲੋਂ ਸੰਬੰਧਿਤਾਂ ਦਾ ਮੁੜ ਮੈਡੀਕਲ ਮੁਆਇਨਾ ਕਰਵਾਉਣ ਉਪਰੰਤ, ਤਾਂ ਵੈਸੇ ਇੱਕ ਤੌਰ 'ਤੇ ਚਲੋ ਇਹ ਠੀਕ ਵੀ ਹੈ, ਹੈ ਨਾ, ਪਰ ਇਹ ਹੋ ਸਕਦਾ ਵੀ ਚਲੋ ਕਿਤੇ ਨਾ ਕਿਸੇ ਲਈ ਇਹ ਦੁੱਖ ਵਾਲੀ ਖਬਰ ਵੀ ਹੋ ਸਕਦਾ। ਵੈਸੇ ਤਾਂ ਇਹ ਵਿਭਾਗ ਦੀ ਆਪਣੀ ਜਿਵੇਂ ਕਹਿੰਦੀ ਵੀ ਨਲਾਇਕੀ ਹੈ, ਜਦੋਂ ਉਹਨਾਂ ਨੂੰ ਕਰਦਾ ਤਾਂ ਉਦੋਂ ਹੀ ਕਿਉਂ ਨਹੀਂ ਜਿਹੜਾ ਪੱਕੇ ਪੈਰਾਂ 'ਤੇ ਹੋ ਕੇ ਜਿਹੜੀ ਉਹ ਕਿਸੇ ਤਰ੍ਹਾਂ ਦੀ ਕੋਈ ਚੈਕਿੰਗ ਉਹ ਕੀਤੀ ਜਾਣੀ। ਇਸੇ ਤਰ੍ਹਾਂ ਦੀ ਕੋਈ ਈ ਡਬਲਯੂ ਐਸ ਦਾ ਪੰਗਾ ਹੁੰਦਾ, ਆਪਾਂ ਨੂੰ ਪਤਾ ਵੀ ਚਾਹੇ ਉਹ ਸੈਂਤੀ ਜ਼ੀਰੋ ਚਾਰ ਦੇ ਸੀ, ਚਾਹੇ ਛਿਆਹਠ ਪੈਂਤੀ ਦੇ ਸੀ, ਈ ਟੀ ਟੀ ਕੇਡਰ ਲਾ ਲਓ, ਅਤੇ ਤਕਰੀਬਨ ਇੱਕ ਸੌ ਸੱਤ ਜਾਂ ਇੱਕ ਸੌ ਛੇ ਕੈਂਡੀਡੇਟ ਅਜਿਹੇ ਨੇ ਜਿਨ੍ਹਾਂ ਨੂੰ ਬਾਹਰ ਕੀਤਾ ਜਾ ਰਿਹਾ। ਉਹ ਕਾਰਨ ਕੀ ਹੈ ਕਿ ਉਹਨਾਂ ਦੇ ਜਿਹੜੇ ਡਾਕੂਮੈਂਟ ਨੇ ਉਹ ਕਿਸੇ ਕਾਰਨ ਸਹੀ ਨਹੀਂ ਪਾਏ ਗਏ, ਜਿਹਦੇ ਕਰਕੇ ਹੁਣ ਤੱਕ ਜਿਹੜੇ ਰੀਕਾਸਟ ਵਾਲੇ ਮੁੱਦੇ ਆ ਉਹ ਚੱਲਦੇ ਆ ਰਹੇ ਆ। ਅਤੇ ਤਕਰੀਬਨ ਇੱਕ ਸੌ ਸਤਾਰਾਂ ਸ਼ਾਇਦ ਮਾਸਟਰ ਕੇਡਰ ਦੇ ਆ, ਇੱਕ ਸੌ ਛੇ ਜਿਹੜੇ ਹੈਗੇ ਉਹ ਈ ਟੀ ਟੀ ਕੇਡਰ ਦੇ ਆ। ਉਹ ਕਰਮਚਾਰੀ ਜਿਹੜੇ ਉਹ ਮਤਲਬ ਉਹਨਾਂ ਨੂੰ ਘਰੇ ਤੋਰਨ ਦੀ ਤਿਆਰੀ ਹੈ। ਹੁਣ ਉਹ ਕੀ ਸੱਚ ਨੇ ਜਾਂ ਝੂਠੇ ਹੈ, ਉਹ ਅਧਿਕਾਰੀਆਂ ਨੂੰ ਪਤਾ। ਇਸੇ ਤਰ੍ਹਾਂ ਹੀ ਜਿਹੜੇ ਕੋਈ ਦਿਵਿਆਂਗ, ਵੈਸੇ ਤਕਰੀਬਨ ਆਪਾਂ ਨੂੰ ਦੋਸਤੋ ਭਲੀ ਭਾਂਤੀ ਜਾਣਕਾਰੀ ਰੱਖਦੇ ਹਾਂ ਆਪਾਂ ਕਿ ਬਹੁਤ ਸਾਰਾ ਜਿਹੜਾ ਘਪਲਾ ਉਹ ਹਰ ਇੱਕ ਭਰਤੀ ਦੇ ਵਿੱਚ ਹੁੰਦਾ ਹੀ ਹੁੰਦਾ ਹੈ, ਪਰ ਕਿਸੇ ਨੂੰ ਨੌਕਰੀ ਜੁਆਇਨ ਕਰਨ ਤੋਂ ਬਾਅਦ ਜਿਹੜਾ ਇਹ ਇਸ ਤਰ੍ਹਾਂ ਦੇ ਜਿਹੜੇ ਉਹ ਮੁੱਦੇ ਚੱਕੇ ਜਾਂਦੇ ਹੈ, ਇਸ ਨਾਲੋਂ ਪਹਿਲਾਂ ਕਿ ਉਸ ਦੀ ਪਹਿਲਾਂ ਹੀ ਜਿਹੜੀ ਜਾਂਚ ਪੜਤਾਲ ਬੜੇ ਸਾਫ਼ ਸੁਥਰੇ ਤਰੀਕੇ ਨਾਲ ਕਰ ਲਈ ਜਾਵੇ ਤਾਂ ਕਿ ਕਿਸੇ ਹੋਰ ਭੈਣ ਭਰਾ ਦਾ ਨੁਕਸਾਨ ਨਾ ਹੋਵੇ। ਠੀਕ ਹੈ ਜੀ, ਕਿਉਂਕਿ ਹੁਣ ਜਿਨ੍ਹਾਂ ਚੋਂ ਬਹੁਤ ਸਾਰੇ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਪਿਛਲੀਆਂ ਲਿਸਟਾਂ ਦੇ ਵਿੱਚੋਂ ਤਾਂ ਬਹੁਤ ਸਾਰੇ ਉਹ ਭੈਣ ਭਰਾ ਹੋਣਗੇ ਜਿਹੜੇ ਕਿਸੇ ਕਾਰਨ, ਮਤਲਬ ਜੇ ਉਹ ਜਾਅਲੀ ਹੋਏ ਤਾਂ ਉਹਨਾਂ ਕਾਰਨ ਉਹਨਾਂ ਦਾ ਜਿਹੜਾ ਚਾਂਸ ਉਹ ਮਿਸ ਹੋ ਗਿਆ। ਉਸ ਤੋਂ ਬਾਅਦ ਉਹਨਾਂ ਦਾ ਵਿਚਾਰਿਆਂ ਨੇ ਕਿਸੇ ਕੀ ਪਤਾ ਹੋ ਸਕਦਾ ਉਸ ਲਾਈਨ ਨੂੰ ਚੂਜ਼ ਕੀਤਾ ਨਹੀਂ ਕੀਤਾ, ਤਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਹੋ ਜਾਂਦੀਆਂ। ਚਲੋ ਆਪਾਂ ਇਸ ਪਾਸੇ ਨਹੀਂ ਆਉਂਦੇ, ਠੀਕ ਹੈ ਜੀ। ਸੋ ਫਿਲਹਾਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ, ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਆਪਣਾ ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ। ਕਮੈਂਟਾਂ ਦੇ ਵਿੱਚ ਆਪਣਾ ਸਵਾਲ ਜਵਾਬ ਤੇ ਪਿਆਰ ਇਸੇ ਤਰ੍ਹਾਂ ਹੀ ਦਿੰਦੇ ਰਹੋ। ਧੰਨਵਾਦ।